ਤੱਕ ਤੇ ਮੈਂ ਤੁਹਾਡੇ ਨਾਲ ਪ੍ਰਿੰਸ ਸਾਗਰਾ ਤਰਨਤਾਰਨ ਦੀ ਬਾਈ ਇਲੈਕਸ਼ਨ ਜਿੱਦਾ ਕਿ ਪਿਛਲੇ 10-15 ਦਿਨਾਂ ਤੋਂ ਪੂਰੀ ਤਰ੍ਹਾਂ ਮਾਹੌਲ ਪੱਕਿਆ ਹੋਇਆ ਸੀਗਾ ਤੇ ਅੱਜ ਤਰਨਤਾਰਨ ਦੇ ਲੋਕਾਂ ਨੇ ਆਪਣੇ ਆਪਣੇ ਉਮੀਦਵਾਰ ਦੀ ਜਿਹੜੀ ਕਿਸਮਤ ਹੈ ਉਹ ਈਵੀਐਮ ਦੇ ਵਿੱਚ ਤੈਅ ਕਰ ਦਿੱਤੀ ਹੈ ਯਾਨੀ ਕਿ ਤੁਸੀਂ ਇਹ ਸਮਝੋ ਕਿ VOTING ਕਰ ਦਿੱਤੀ ਹੋਈ ਹੈ ਆਪਣੇ ਆਪਣੇ ਉਮੀਦਵਾਰ ਲਈ ਤੇ 6 ਵਜੇ ਤੋਂ ਬਾਅਦ VOTING ਬੰਦ ਹੋ ਗਈ ਤੇ ਹੁਣ ਵੱਚੁਕੇ ਨੇ 7:30 ਤੋਂ ਉੱਤੇ ਦਾ ਟਾਈਮ ਹੋ ਚੁੱਕਾ ਹੈ ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੀਸ਼ ਸ਼ਰਮਾ ਨੇ ਜਿਨ੍ਹਾਂ ਨੇ ਇਸ BY ELECTION ਨੂੰ ਬਹੁਤ ਹੀ ਬਾਰੀਕੀ ਦੇ ਨਾਲ ਦੇਖਿਆ ਤੇ ਪੂਰੀ ਤਰ੍ਹਾਂ ਕਵਰ ਕੀਤਾ ਪਹਿਲੇ ਦਿਨ ਤੋਂ ਜਿੱਦਨ ਤੋਂ ਇਲੈਕਸ਼ਨ ਅਨਾਉਂਸ ਹੋਈ ਹੈ ਉਸ ਦਿਨ ਤੋਂ ਲੈ ਕੇ ਹੁਣ ਤੱਕ ਵੀ ਇਹ ਪ੍ਰੋਪਰ ਗਰਾਊਂਡ ਦੇ ਉੱਤੇ ਜੁੜੇ ਰਹੇ ਤੇ ਹੁਣ ਸਾਡੇ ਅਸੀਂ ਉਹਨਾਂ ਤੋਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਤੇ ਤੁਹਾਨੂੰ ਵੀ ਅਸਲੀ ਪਿਕਚਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਆਖਿਰਕਾਰ ਇਸ ਬਾਈ ਇਲੈਕਸ਼ਨ ਦੇ ਵਿੱਚ ਕਿਸ ਪਾਰਟੀ ਦਾ ਪਲੜਾ ਭਾਰੀ ਹੈ ਅਸੀਂ ਕੋਈ ਦਾਵਾ ਨਹੀਂ ਕਰਦੇ ਕਿ ਇਹ ਹੀ ਜਿੱਤੇਗੀ ਰਿਜ਼ਲਟ ਕੁਝ ਹੋਰ ਵੀ ਹੋ ਸਕਦੇ ਨੇ ਪਰ ਜੋ ਅਸੀਂ ਗਰਾਊਂਡ ਤੇ ਦੇਖਿਆ ਜੋ ਸਾਡੇ ਸਹਿਯੋਗੀ ਮਨੀਸ਼ ਸ਼ਰਮਾ ਨੇ ਗਰਾਊਂਡ ਤੇ ਦੇਖਿਆ ਉਹਨਾਂ ਦੀ ਅੱਖੀ ਦੇਖਾ ਹਾਲ ਅਸੀਂ ਤੁਹਾਨੂੰ ਦੱਸਾਂਗੇ ਮਨੀਸ਼ ਜੀ ਸਭ ਤੋਂ ਪਹਿਲਾਂ ਇਹ ਦੱਸੋ ਕਿ ਅੱਜ ਦੀ ਜਿਹੜੀ VOTING ਹੋਈ ਹੈ ਸਵੇਰੇ 7 ਤੋਂ ਲੈ ਕੇ 6 ਵਜੇ ਤੱਕ ਉਹ ਕਿਵੇਂ ਦੀ VOTING ਹੋਈ ਕਿੰਨੇ ਪਰਸੈਂਟ VOTING ਹੋਈ ਤੇ ਉਸ ਸਮੇਂ ਹਾਲਾਤ ਕੀ ਸੀਗੇ ਅ ਜੇਪ੍ਰਿੰਸ ਬਿਲਕੁਲ ਦੇਖੋ ਬੜੀ ਦਿਲਚਸਪ ਅਜਦਾ ਦਿਨ ਸੀ ਖਾਸ ਕਰਕੇ ਪੰਜਾਬ ਦੀ ਸਿਆਸਤ ਵਾਸਤੇ ਅੱਜ ਦੇ ਦਿਨ ਖਾਸ ਕਰਕੇ ਜੋ ਚੋੜਾ ਜਿਹੜਾ ਅਜਦੇ ਦਿਨ ਦਾ ਜਿਹੜਾ ਰਿਜ਼ਲਟ ਆਏਗਾ ਉਹ ਡਿਸਾਈਡ ਕਰੇਗੀ 2023 ਦੇ ਲਗਭਗ ਇਲੈਕਸ਼ਨ ਇਸ ਨੂੰ ਅਪਾ ਸੈਮੀ ਫਾਈਨਲ ਵੀ ਕਹਿ ਸਕਦੇ ਆ ਅਜਦੇ ਦਿਨ ਨੂੰ ਜਿਹੜੀ ਇਹਦੇ ਚ ਟੋਟਲ ਜਿਹੜੇ ਨੇ 15 ਜਿਹੜੇ ਉਮੀਦਵਾਰ ਚੋਣ ਮੈਦਾਨ ਚ ਸੀ ਜਿੰਨਾ ਚਿਰ ਚਾਰ ਜਿਹੜੀ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਇੱਕ ਪਾਸੇ ਕਾਂਗਰਸ ਦੀ ਧਰਮ ਕਰੀ ਤੇ ਕਾਂਗਰਸ ਉਹ ਜੋ ਜਿਹੜੇ ਨੇ ਕਰਨ ਬੀਸਿੰਗ ਬੋਧੀ ਜੜ੍ਹਨੇ ਉਹ ਚੋਣ ਮੈਦਾਨ ਚ ਸੀ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ ਚੋਣ ਮੈਦਾਨ ਚ ਸੀ ਜਿਹੜੇ ਤਿੰਨ ਵਾਰੀ ਇਥੋਂ ਵਿਧਾਇਕੀ ਰਹਿ ਚੁੱਕੇ ਨੇ ਅਕਾਲੀ ਦਲ ਤੋਂ ਛੱਡ ਕੇ ਉਹ ਆਮ ਆਦਮੀ ਪਾਰਟੀ ਜੀ ਸ਼ਾਮਿਲ ਹੋਈ ਸੀ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭਾਜਪਾ ਜੇ ਭਾਜਪਾ ਸੀ ਜਿਹੜੇ ਇਥੋਂ ਦੇ ਜ਼ਿਲ੍ਹਾ ਪ੍ਰਧਾਨ ਸੀ ਉਹਨਾਂ ਦੇ ਉੱਪਰ ਵਿਸ਼ਵਾਸ ਜਤੰਦੂ ਇਹ ਭਾਜਪਾ ਨੇ ਹਰਜੀਤ ਸਿੰਘ ਸਰਦੋਂ ਨੂੰ ਟਿਕਟ ਦਿੱਤੀ ਸੀ ਤੇ ਜੇ ਆਪਾਂ ਚੌਥੀ ਪਾਰਟੀ ਦੀ ਆਪਾਂ ਗੱਲ ਕਰੀਏ ਜੀ ਸਾਥ ਕੰਟੀਨਿਊ ਕਿਉਂਕਿ ਮੁਕਾਲਮ ਇਸ ਤਰ੍ਹਾਂ ਦੇ ਵਿਚਾਰ ਬਗੈਰ ਆ ਕਿ ਐਤੀ ਵਨੀ ਵੀ ਜਿਹੜੀ ਪਾਰਟੀ ਹੈ ਬਾਰਿਸ਼ ਪੰਜਾਬ ਦੀ ਉਹ ਵੀ ਨਾਲ ਜੜੀ ਚੰਗੀ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਜਿਨ੍ਹਾਂ ਨੂੰ ਕਹਾ ਜਾ ਰਿਹਾ ਸੀ ਕਿ ਤਰਲੀ ਫੌਜੀ ਦੇ ਪਰਿਵਾਰ ਨਹੀਂ ਇਸੇ ਕਾਰਨ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਸਾਰੀ ਵੋਟਿੰਗ ਜਿਹੜੀ ਲੜੀ ਹੈ ਸੁਖਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੀ ਤੇ ਬਾਰਿਸ਼ ਪੰਜਾਬ ਵੱਲੋਂ ਜਿਹੜੇ ਨੇ ਉਹਨਾਂ ਦੇ ਉਮੀਦਵਾਰ ਜਿਹੜੇ ਨੇ ਮਨਦੀਪ ਸਿੰਘ ਨੂੰ ਖੜਾ ਕੀਤਾ ਗਿਆ ਸੀ ਪੰਜ ਗੋਨਾ ਮੁਕਾਬਲਾ

ਆਸਰ ਦਿੱਤ ਜਿਹੜੇ ਹਾਰਦੇ ਪਿੰਡਾਂ 'ਚ ਉਹਨਾਂ ਦਾ ਗਰਾਫ ਕਿਸੇ ਨੇ ਨਹੀਂ ਨਜ਼ਰ ਆਇਆ ਤੇ ਤੁਸੀਂ ਦੇਖਿਆ ਵੀ ਕਿ ਜਿਹੜੀ ਇਲੈਕਸ਼ਨ ਸੀ ਇਹਦੇ 'ਚ ਬੀਜੇਪੀ ਦੇ ਜਿਥੇ ਕਈ ਸਟੇਟਾਂ ਦੇ ਮੁੱਖ ਮੰਤਰੀ ਇੱਥੇ ਚੋਣ ਪ੍ਰਚਾਰ ਕਰਦੇ ਢਾਈ ਤੇ ਰੈਲੀਆਂ ਕੀਤੀਆਂ ਜਿਸਾ ਕਿ ਦਿੱਲੀ ਦੇ ਮੁੱਖ ਮੰਤਰੀ ਦੇਖਾ ਗੁਪਤਾ ਪਿਛਲੇ ਦਿਨੀ ਆਈ ਸੀ ਇਸੇ ਤਰ੍ਹਾਂ ਨਾ ਸਥਾਨੀ ਜਿਹੜੇ ਨੇ ਹਰਿਆਣਾ ਦੇ ਮੁੱਖ ਮੰਤਰੀ تھے ਪੁਜੇ ਸੀ ਉਸ ਤੋਂ ਇਲਾਵਾ ਮੰਜਿੰਦਰ ਸੀ ਇਸੇ ਤਰ੍ਹਾਂ ਕਈ ਵੱਡੇ ਚਿਹਰੇ ਬੀਜੇਪੀ ਦੇ ਵੀ ਨਜ਼ਰ ਆਏ ਕਾਂਗਰਸ ਦੀ ਪੂਰੀ ਲੀਡਰਸ਼ਿਪ ਐਸੇ ਪੁੱਜੀ ਹੋਈ ਸੀ

ਮੌਜੂਦਾ ਸਰਕਾਰ 'ਚ ਜਿਨ੍ਹਾਂ ਦੇ ਵਾਸਤੇ ਸਭ ਤੋਂ ਵੱਡਾ ਚੈਲੰਜ ਸੀ ਆਪਣੀ ਸੀਟ ਬਚਾਣਾ ਇਲਵਾ ਉਹਨਾਂ ਦੇ ਜਿਹੜੇ ਨੇ ਇੱਥੇ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਕਈ ਰੋਸ ਤੋਂ ਕੱਢੇ ਉਹਨਾਂ ਦੇ ਧਰਮਕਤਨੀ ਜਿਹੜੇ ਨੇ ਉਹ ਵੀ ਇੱਥੇ ਨਜ਼ਰ ਆਇਆ ਚੋਣ ਪ੍ਰਚਾਰ ਕਰਦੇ ਹੋਏ ਕੈਬਨਿਟ ਮੰਤਰੀ ਇੱਥੇ ਨਜ਼ਰ ਆਏ ਪੂਰਾ ਜਿਨੀ ਆਪਣੇ ਅਸੈਂਬਲੀ ਸਰਕਾਰ ਦੇ ਕਈ ਵਜ਼ੀਰ ਇੱਥੇ ਸੀ ਕਿਉਂਕਿ ਉਹਨਾਂ ਉਸ ਤੋਂ ਸਭ ਤੋਂ ਵੱਡਾ ਚੈਲੰਜ ਸੀ ਆਪਣੀ ਸੀਟ ਬਚਾਣਾ ਕਿਉਂਕਿ ਜਦ ਤੋਂ ਚੋਣਾਂ ਦਾ ਕਾਲ ਜਿਹੜੇ ਇੱਥੇ ਪਹਿਲੇ ਵਧਾਏ ਸੀ ਜਿਨ੍ਹਾਂ ਦੀ ਮੌਤੋਬਾ ਚੈਨਲ ਮੌਤੋਬਾ ਜਿਹੜੇ ਇਲੈਕਸ਼ਨ ਹੋ ਜੀ ਮਨੀਸ਼ ਜੀ ਮੈਂ ਉਹਨਾਂ ਵਾਰਤ ਵਿੱਚ ਮੈਂ ਚਾਹੂੰਗਾ ਮੈਂ ਇੱਥੇ ਹੀ ਸਵਾਲ ਐਡ-ਆਨ ਕਰ ਦਿੰਨਾ ਕਿ ਅੱਗੇ ਵੀ ਪੁੱਛਣਾ ਹੀ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਡੈਂਟ ਪਏਗਾ ਕਿ ਜਿਸ ਹਰਮੀਤ ਸਿੰਘ ਨੂੰ ਹਰਾਨ ਦੇ ਲਈ 2022 ਦੇ ਵਿੱਚ ਇਹ ਨਾਰਾ ਦਿੱਤਾ ਜਾਂਦਾ ਸੀ ਕਿ ਚਿੱਟਾ ਜੇ ਰੋਕਾਣਾ ਹਰਬੀਤ ਨੂੰ ਹਰਾਓ ਤੇ ਹੁਣ ਉਹਨੂੰ ਹੀ ਹਰਮੀਤ ਨੂੰ ਜਿਤਾਓ ਜੇ ਫਿਰ ਦੁਬਾਰਾ ਤੋਂ ਵਿਕਾਸ ਚਾਣੇ ਹੋ ਕਿ ਇਸ ਚੀਜ਼ ਦਾ ਡੈਂਟ ਪੈ ਸਕਦਾ ਆਮ ਆਦਮੀ ਪਾਰਟੀ ਨੂੰ ਕਿ ਲੋਕ ਕਨਫਿਊਜ਼ ਤੁਹਾਨੂੰ ਦਿਖੇ ਹੁਣ ਤਾਂ ਲੋਕਾਂ ਨੇ ਆਪਣਾ ਮਤਦਾਨ ਕਰ ਦਿੱਤਾ ਹੁਣ ਤਾਂ ਉਹਨਾਂ ਨੇ ਆਪਣੀ ਕਹਿ ਲਓ ਕਿ ਲਿਖ ਦਿੱਤਾ ਲਿਖ ਦਿੱਤਾ ਜਿਹਦੇ ਨਾਲ ਲਿਖਣਾ ਸੀਗਾ ਤੁਹਾਨੂੰ ਕੀ ਲੱਗਦਾ ਕਿ ਹੁਣ ਤੁਹਾਨੂੰ ਕੀ ਲੱਗਿਆ ਕਿ ਆਮ ਆਦਮੀ ਪਾਰਟੀ ਨੂੰ ਡੈਂਟ ਪੈ ਸਕਦਾ ਇਸ ਚੀਜ਼ ਦਾ ਇਸ ਅੱਛਾ ਸਵਾਲ ਸੀ ਦਾਦਾ ਕਿਉਂਕਿ ਦੇਖੋ ਜਿਹੜੀ ਤੁਸੀਂ ਗੱਲ ਕੀਤੀ ਚਿੱਟੇ ਦੀ جڑا جا صرف ایسے جڑی دو ہزار چے گل کریے چٹا بہت اہم چٹا بڑا اہم مدد ڈگیاں نے اس چیٹے تو مدعا ہے نا لیکن جب گل کر ہو لیکن دوسرے پاس جی کتنے نہ کتنے ڈینٹ پہ گا لیکن وہ تیسرے پاس ہرمیت سنگھو اتنے تین بار وداق رہ چکے ہیں لوگوں واسطے چہرہ بھی ਇਹ ਲੋਕੀ ਜਾਣਦੇ ਸੀ ਹਰਨੀਸ਼ ਸਿੰਘ ਸੰਧੂ ਇੱਥੇ ਤਿੰਨ ਵਾਰ ਬਿਦਾਇਤ ਹੋਏ ਨੇ ਉਹਨਾਂ ਦਾ ਕੰਮ ਕਾਜ ਲੋਕ ਦੇਖ ਚੁੱਕੇ ਨੇ ਹੈਨਾ 192838 ਵੋਟਰ ਨੇ ਇਸ ਹਲਕੇ ਲਈ ਠੀਕ ਹੈ ਕਾਫੀ ਵੱਡਾ ਏਰੀਆ ਆਪਾਂ ਮੰਨ ਸਕਦੇ ਆ ਇਸ ਹਲਕੇ ਦਾ ਵੀ 65 ਹਜ਼ਾਰ ਕੋਲ ਕੋਲ ਜਿਹੜਾ ਅਰਬਨ ਸ਼ਹਿਰੀ ਇਲਾਕਾ ਸੀ ਠੀਕ ਹੈ ਤੇ ਕਿਸੇ ਨਾ ਕਿਤੇ ਲੋਕਾਂ ਦੀ ਇੱਕ ਐਵੀ ਪਲੱਸ ਪੁਆਇੰਟ ਹੈ ਕਿ ਦੇਖੋ ਮੌਜੂਦਾ ਸਰਕਾਰ ਦਾ ਕਿਤੇ ਪਲੱਸ ਪੁਆਇੰਟ ਐਵੀ ਜਾਂਦਾ ਕਿ ਲੋਕ ਸੋਚਦੇ ਨੇ ਕਈ ਲੋਕ ਸੋਚਦੇ ਨੇ ਕਿ ਆਪਾਂ ਮੌਜੂਦਾ ਸਰਕਾਰ ਦੇ ਵਿਧਾਇਕੀ ਜਿਤਾਵਾਂਗੇ ਤੇ ਸ਼ਾਇਦ ਸਾਡੇ ਕੰਮ ਜ਼ਿਆਦਾ ਹੋਣਗੇ

ਅਮਨੀਸੀ ਆਪਾਂ ਮਤਲਬ ਇਹ ਸਿੱਧੀ ਸਿੱਧੀ ਗੱਲ ਮੰਨ ਸਕਦੇ ਆ ਕਿ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਵਾਅਦਾ ਹੋਵੇਗਾ ਕਿ ਲੋਕ ਇਹ ਸੋਚ ਰਹੇ ਨੇ ਕਿ ਸਾਲ ਡੇਢ ਸਾਲ ਜਿਹੜਾ ਪਿੱਛੇ ਰਹਿ ਗਿਆ ਹੁਣ ਸਰਕਾਰ ਤੋਂ ਆਪਾਂ ਜਿਹੜੇ 4 ਸਾਲ ਕੰਮ ਨਹੀਂ ਹੋ ਪਾਇਆ ਉਹ ਕਰਵਾ ਲਈਏ ਤਾਂ ਅਸੀਂ ਵੋਟ ਦਿੰਨੇ ਆ ਇਹ ਇਹ ਆਪਾਂ ਮੰਨ ਸਕਦੇ ਆ ਬਿਲਕੁਲ ਦੇਖੋ ਆਮ ਆਦਮੀ ਪਾਰਟੀ ਨੇ ਜਿਹੜੀ ਜਦੋਂ ਸ਼ੁਰੂਆਤ ਕਿਉਂ ਦੀ ਕੀਤੀ ਆਪਣਾ ਉਮੀਦਵਾਰ ਲਾਉਣਿਆ ਉਥੇ ਕਿਸੇ ਨਾ ਜਿੱਥੇ ਦੇਖੋ ਆਵਾਦੇ ਵੀ ਹੋਏ ਜਿਵੇਂ ਸਾਹਿਬ ਹਰਮੀ ਸਿੰਘ ਸੰਧੂ ਵੀ ਨੇ ਜਾਂ ਜਿਹੜੇ ਮੁੱਖ ਮੰਤਰੀ ਸੀ ਭਗਵੰਤ ਸਿੰਘ ਮਾਨ ਉਹਨਾਂ ਨੇ ਕਈ ਫੰਡ ਇਲੈਕਸ਼ਨਾਂ ਤੋਂ ਕੁਲਪੂਰਨ ਜੱਥੇ ਤੋਂ ਪਹਿਲੇ ਹੀ ਥੇ ਰਿਲੀਜ਼ ਕਰ ਦਿੱਤੇ ਸੀ ਇਸ ਇਲਾਕੇ ਦੇ ਵਿੱਚ ਆਦੋਤੇ ਉਹਨਾਂ ਜਾਂਦੇ ਤੋਂ ਪਹਿਲੇ ਠੀਕ ਹੈ ਲੋਕਾਂ ਨੂੰ ਨਜ਼ਰ ਆ ਰਿਹਾ ਸੀ ਕਿ ਕੁਝ ਹੋਏਗਾ ਇਥੇ ਸਭ ਤੋਂ ਵੱਡੀ ਜਿਹੜੀ ਇਸ਼ੂ ਸੀ ਕਿਉਂਕਿ ਇਥੇ اوور برج کوئی نہیں سی اس علاقے ਦੇ ਵਿੱਚ ਖਾਸ ਕਰਕੇ ਜਦੋਂ ਸ਼ਹਿਰ 'ਚ ਕਿਸੇ ਨੂੰ ਆਉਣਾ ਹੈ ਜਾਂ ਬਾਹਰ ਜਾਣਾ ਹੈ ਤੇ اوور ਬ੍ਰਿਜ ਨਹੀਂ ਸੀ ਅਜੋਈ ਚੀਜ਼ਾਂ ਕਈ ਹੋਈਆਂ ਲੇਕਿਨ ਫਿਲਹਾਲ ਜੇ ਅਸੀਂ ਜਿੱਦਾਂ ਗੱਲ ਕਰ ਰਹੇ ਹਾਂ ਡਵੈਲਪਮੈਂਟ ਦੀ ਡਵੈਲਪਮੈਂਟ ਇਸ਼ੂ ਰਿਹਾ ਹੈ ਫਿਰ ਉਹਦੇ ਨਾਲ ਨਾਲ ਨਸ਼ਾ ਵੀ ਇਸ਼ੂ ਰਿਹਾ ਹੈ ਤੇ ਕਿਤੇ ਨਾ ਕਿਤੇ ਜਿੱਥੇ ਉਹਦਾ ਡੈਂਟ ਆਏਗਾ ਕਿ ਆਮ ਆਦਮੀ ਪਾਰਟੀ ਨੂੰ ਫਾਇਦਾ ਵੀ ਮਿਲ ਸਕਦਾ ਹੈ ਕਿ ਲੋਕਾਂ ਨੂੰ ਲੱਗਦਾ ਕਿਉਂਕਿ ਦੇਖੋ ਆਮ ਆਦਮੀ ਪਾਰਟੀ ਨੇ ਵੀ ਐਸੀ ਗੇਮ ਦੇ ਉੱਪਰ ਜਿਹੜੀ ਆਪਨਾ ਕੈਂਡੀਡੇਟ ਉਤਾਰਿਆ ਆਪ ਦਾ ਸਰ ਆਪ ਦੀ ਸਰਕਾਰ ਤੇ ਆਪ ਦਾ ਐਮ ਐਲ ਏ ਤੁਸੀਂ ਜਿਹੜਾ ਅਕੋਰਡਿੰਗਲੀ ਰੱਖੀ ਹੋਈਗੀ ਹੈ ਨਾ ਇਸ ਤਰ੍ਹਾਂ ਬਿਲਕੁਲ ਮਤਲਬ ਕਿ ਅੱਪਾ ਹੁਣ ਸਾਫ ਸ਼ਬਦਾ ਦੇ ਵਿੱਚ ਜੇ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਕੋ ਸਟਰੋਂਗ ਹੋਣ ਦਾ ਵੱਡਾ ਰੀਜ਼ਨ ਹੈ ਇਹ ਬਾਕੀ ਪਿੱਛੇ ਰਹਿ ਗਿਆ ਕਿ ਆਮ ਆਦਮੀ ਜੇ ਆਮ ਆਦਮੀ ਪਾਰਟੀ ਜੇ ਸਟਰੋਂਗ ਹੈ ਤੇ ਉਹਦੇ ਕੋ ਚਾਰ ਚੀਜ਼ਾਂ ਹੈਗੀਆਂ ਨੇ ਕਿ ਤਾਂ ਉਹ ਸਟਰੋਂਗ ਹੈ ਇਸ ਜਗ੍ਹਾ ਦੇ ਉੱਤੇ ਬਿਲਕੁਲ ਪੀਸ ਉਹਨਾਂ ਕੋਲ ਸਟਰੋਂਗ ਪੁਆਇੰਟ ਆ ਰਿਹਾ ਹੈ ਕਿ ਮੌਜੂਦਾ ਸਰਕਾਰ ਲੋਕਾਂ ਨੂੰ ਉਮੀਦ ਹੈ ਕਿ ਜੇ ਇਹ ਹੀ ਐਮਐਲਏ ਬਣਨਗੇ ਨਾ ਤਾਂ ਮਲੇ ਬਣੇਗਾ ਤਾਂ ਗੈਰੈਂਟ ਹੋਏਗੀ। ਲੇਕਿਨ ਦੂਸਰੇ ਪਾਸੇ ਨੁਕਸਾਨ ਵੀ ਹੈ ਸੀ ਕਿ ਪਿਛਲੇ 27 ਸਾਲਾਂ ਤੋਂ ਕੋਈ ਕੰਮ ਨਹੀਂ ਹੋਇਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਇਸ ਸੀਜ਼ਨ ਤੱਕ ਤਾਂ ਅਸਰ ਦੱਸ ਜਿਸ ਤਰ੍ਹਾਂ ਆਪਾਂ ਲੋਕਾਂ ਨੇ ਵੀ ਵਿਚਰਿਆ ਸੀ ਤੁਸੀਂ ਆਪਾਂ ਦੇਖਾ ਹੋਏਗਾ ਕਈ ਗੈਸਰਵਾਦੀ ਗੱਲ ਕਰਦੇ ਸੀ ਜਾਂ ਕਈ ਹੋਰ ਇਸ ਤਰ੍ਹਾਂ ਦੇ ਇਸ਼ੂ ਸੀ ਜਿਹੜੇ ਹਲਕੇ ਜਿ ਖਾਸ ਕਰਕੇ ਸੈਲਫੇਟ ਨੇ ਪੂਰੇ ਜਿਲ੍ਹੇ ਦੇ ਇਲਾਕੇ ਨਾਲ ਸੰਬੰਧਿਤ ਸੀ। ਲੇਕਿਨ ਫਿਲਹਾਲ ਆਪਾਂ ਇਸ ਸੰਬੰ

ਪੰਥਕ ਪਾਰਟੀ ਜਿਹੜੀ ਕਿਹ ਜਾਂਦੀ ਹੈ ਅਕਾਲੀ ਦਲ ਵੀ ਪੰਥਕ ਪਾਰਟੀ ਕਹਿੰਦੇ ਨੇ ਦੂਸਰੇ ਪਾਸੇ ਪੰਥ ਦੀ ਜ਼ਿਕਰ ਹੁੰਦਾ ਹੈ ਤੇ ਵਾਰਿਸ ਪੰਜਾਬ ਵੀ ਜਿਹੜੀ ਆਪਣੇ ਆਪ ਨੂੰ ਕਰਦੀ ਹੈ ਤਾਂ ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਢਾਲ ਲੱਗਦੀ ਹੈ ਤੇ ਵਾਰਿਸ ਪੰਜਾਬ ਬੋਲੋ ਸ਼ੁਰੂ ਨਹੀਂ ਕਰਨੋਂ ਕਿਸੇ ਨਾ ਕਿਸੇ ਤਰੀਕ ਢਾਲ ਲੱਗ ਸਕਦੀ ਹੈ ਮਤਲਬ ਲੇਕਿਨ ਜੇ ਪੰਜਾਬ ਜੇ ਆਪਾਂ ਵਾਰਿਸ ਪੰਜਾਬ ਚੰਦ ਕਰੀਏ ਵਾਰਿਸ ਪੰਜਾਬ ਵੋਟਾ ਕੱਟੇਗਾ ਤੇ ਉਹ ਸਿਰਫ ਅਕਾਲੀ ਦਲ ਦੀਆਂ ਹੀ ਪੱਕੀਆਂ ਵੋਟਾਂ ਕੱਟੇਗਾ ਜੀ ਬਿਲਕੁਲ ਸਦਾ ਲੱਗ ਰਿਹਾ ਹੈ ਗਰਾਉਂਡ ਤੇ ਇਹੀ ਚੀਜ਼ਾਂ ਲੱਗ ਰਹੀਆਂ ਨੇ ਜੇ ਬੋਟਾ ਕਟਣਗੇ ਤੇ ਇਸ ਵਾਰ ਇਸਨ ਬਿਲਕੁਲ ਆਪਾਂ ਕੋਈ ਆਪਾਂ ਕੋਈ ਦਾਵਾ ਨਹੀਂ ਕਰਦੇ ਨਾ ਆਪਾਂ ਕੋਈ ਨਹੀਂ ਬਿਲਕੁਲ ਬਿਲਕੁਲ ਆਪਾਂ ਸਿਰਫ ਇਹ ਸੋਚ ਰਹੇ ਹਾਂ ਕਿ ਅਨੁਮਾਨ ਲਗਾ ਰਹੇ ਜੋ ਆਪਾਂ ਗਰਾਉਂਡ 'ਚ ਦੇਖਿਆ ਤੇ ਆਪਾਂ ਆਮ ਜਨਤਾ ਨੂੰ ਆਪਾਂ ਉਹ ਦੱਸ ਰਹੇ ਕਿ ਜਿਹੜੀ ਵਾਰਿਸ ਪੰਜਾਬ ਪਾਰਟੀ ਆ ਜਿੰਨੇ ਵੀ ਅਕਾਲੀ ਦਲ ਦੇ ਜਿਹੜੇ ਬਾਗੀ ਲੀਡਰ ਸੀਗੇ ਅ ਯਾਨੀ ਜਥੇਦਾਰ ਲਾਲੋ ਤੁਸੀਂ ਅਰਪੀ ਸਿੰਘ ਲਾਲੋ ਇੱਕ ਵਾਰ ਦਾ ਦੇਸ਼ ਪ੍ਰਤਾਪ ਕਹਿ ਰਹੋ ਇਹ ਸਾਰੇ ਦੇ ਸਾਰੇ ਇਹਨਾਂ ਦਾ ਜਿਹੜੀ ਵੋਟੇ ਕੱਟਣਗੇ ਉਹ ਜ਼ਿਆਦਾਤਰ ਅਨੁਮਾਨੇ ਲਗਾਇਆ ਜਾ ਰਿਹਾ ਕਿ ਅਕਾਲੀ ਦਲ ਨੂੰ ਡੈਟ ਪਾਏਗਾ ਜੀ ਬਿਲਕੁਲ ਦੇਖੋ ਕਿਉਂਕਿ ਗਈ ਕੰਫਰੰਸ ਜਥੇਬੰਦਿਆ ਨੇ ਮਨਦੀਪ ਸਿੰਘ ਨੂੰ ਆਪਣਾ ਸਮਰਥਨ ਦਿੱਤਾ ਸੀ ਉਹਦੇ ਚ ਅਕਾਲੀ ਦਲ ਪੁਨਰਵੀ ਸ਼ਾਮਿਲ ਹੈ ਜਿਹਦੇ ਚ ਗਿਆਨੀ ਹਰਪ੍ਰੀਤ ਸਿੰਘ ਚੇਰੇ ਸੀ ਐਲ ਐਸ ਪ੍ਰਤਾਪ ਸਿੰਘ ਗੈਰੋ ਸੀ ਜਿਹੜੇ ਅਕਾਲੀ ਦਲ ਦੇ ਜਿਹੜੇ ਲੀਡਰ ਅਸੇ ਰਹਿ ਨੇ ਕੈਬਨਟ ਜੀਦਾਦਾ ਚੀ ਰਹਿ ਨੇ ਇਸ ਤਰ੍ਹਾਂ ਦੀ ਜਿਹੜੀ ਆ ਚੀਜ਼ਾਂ ਨੇ ਵੋਟਰ ਡਿਵਾਈਡ ਕਰ ਸਕਦੀਆਂ ਨੇ ਅਕਾਲੀ ਸ਼ਰਮਨੀ ਅਕਾਲੀ ਦਲ ਦੀ ਆ ਸ਼ਰਮਨੀ ਅਕਾਲੀ ਦਲ ਮਨੀਸ਼ ਜੀ ਹੁਣ ਚਲੋ ਇਹ ਤਾਂ ਆਪਣਾ ਹੋ ਗਈ ਗੱਲ ਅਕਾਲੀ ਦਲ ਨੂੰ ਜਿਹੜਾ ਕਾਂਗਰਸ ਤੁਹਿਆ ਬੀਜੇਪੀ ਜਿਹੜਾ ਇਲਜ਼ਾਮ ਲਗਾ ਰਹੀ ਹੈ ਅਕਾਲੀ ਦਲ ਨੂੰ ਕਿ ਉਹਨਾਂ ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ ਕਿ ਉਹਦਾ ਡੈਂਟ ਪਏਗਾ ਕਿ ਉਹ ਸੱਚੀ ਗੱਲ ਗਰਾਉਂਡ ਦੇ ਉੱਤੇ ਖੜੀ ਦਿਖੀ ਤੁਹਾਨੂੰ ਇੰਨੇ ਦਿਨ ਆਪਾਂ ਤੁਸੀਂ ਪ੍ਰਚਾਰ ਕਵਰ ਕੀਤਾ ਗਰਾਉਂਡ ਤੇ ਕਵਰ ਕੀਤਾ ਉਹ ਗੱਲ ਕਿਤੇ ਨਾ ਕਿਤੇ ਆਮ ਲੋਕਾਂ ਦੇ ਮਨ ਦੇ ਵਿੱਚ ਹੈ ਕਿ ਕਿਤੇ ਮਤਲਬ ਮੇਰਾ ਸਿਰਫ ਇਹ ਪੁੱਛਣਾ ਹੈ ਕਿ ਜਿਹੜਾ ਇਲਜ਼ਾਮ ਕਾਂਗਰਸ ਤੇ ਬੀਜੇਪੀ ਅਕਾਲੀ ਦਲ ਦੇ ਉੱਤੇ ਲਗਾ ਰਹੀ ਹੈ ਕਿ ਉਹ ਕਿਤੇ ਸਟੈਂਡ ਕਰਦਾ ਹੈ ਅ ਜੀ ਦੇਖੋ ਜਿਹੜੀ ਝੋਨਾ ਹੁੰਦੀ ਹੈ ਨਾ ਉਹ ਚ ਅਲੀਗੇਸ਼ਨ ਦਾ ਦੌਰ ਚੱਲਦਾ ਹੈ ਇੱਕ ਦੂਜੇ ਤੇ ਬਹੁਤ ਅਲੀਗੇਸ਼ਨ ਲੱਗਦੇ ਨੇ ਇਸ ਉਸhetra ਨਹੀਂ ਹੈ ਅਲੀਗੇਸ਼ਨ ਸੀ ਕਿ ਜਿਹੜੇ ਸ਼੍ਰੋਮਣੀ ਕਾਲੀਦਾਲ ਨੇ ਉਸ ਕੈਂਡੀਡੇਟ ਨੂੰ ਟਿਕਟ ਦਿੱਤੀ ਹੈ ਜਿਨ੍ਹਾਂ ਦੇ ਰਿਸ਼ਤੇਦਾਰ ਇੱਕ ਗੈਂਗਸਟਰ ਹੈ ਉਸ ਗੈਂਗਸਟਰ ਜਿਉਂਕਿ ਇਤਨਾ ਪਹਿਲੇ ਵੀ ਇਤਤਰ ਕੀਤਾ ਸੀ ਇਹ ਹਲਕਾ ਜਿਹੜਾ ਗੈਂਗਸਟਰਵਾਦ ਖਾਸ ਕਰਕੇ ਫਰੋਤੀ ਦੇ ਕਰਕੇ ਕਾਫੀ ਪੀੜਿਤ ਹੈ ਕਈ ਤੁਸੀਂ ਦੇਖਿਆ ਹੋਗਾ ਕਿ ਕਈ ਪਰਚੇ ਦਰਜ ਹੋਏ ਫਰੋਤੀ ਨੂੰ ਲੈ ਕੇ ਕਈ ਸਰਵਜਿਤ ਕਤਲ ਹੋਏ ਫਰੋਤੀ ਨੂੰ ਲੈ ਕੇ ਲੇਕਿਨ ਇਹਦੇ ਨਾਲਾ ਕਿੰਨਾ ਜਿਹੜਾ ਗੈਂਗਸਟਰਵਾਦ ਇੱਥੇ ਰਿਆ ਹੋਇਆ ਹੈ اس چیز کا کسی نہ کسی فرق پی سکتا ہے خاص کر کے جی شہری علاقہ ہے وہ اس چیز کا فرق پی سکتا ہے تو پھر اس کو گل کریے جی شروعی اکالی دل ہے اس چیز کا بینیفٹ بھی مل سکتا ہے وہ بینیفٹ یہ مل سکتا ہے کہ آزاد گروپ جہاں ایک آزاد گروپ سے وہ اتنے بنیا سی جڑی ایم سی چونا کے دوران یعنی کہ جی نگر کونسل دی چونا ہوئی اس دوران جہاں آزاد گروپ بنیا آزاد گروپ وہ ہے ਜਿਨ੍ਹਾਂ ਚ ਕਈ ਚਿਹਰੇ ਇਹੋ ਇਹੋ ਜਿਹੇ ਸੀ ਜਿਹੜੇ ਕਾਂਗਰਸ ਦੇ ਕੱਟੜ ਕਾਂਗਰਸ ਸੀ ਸੀ ਲੇਕਿਨ ਉਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜੀ ਹੈ ਚੋਣ ਲੜੀ ਲਗਭਗ ਕਾਫੀ ਲੰਬੀ ਲਿਸਟ ਸੀ ਜਿਹੜੇ ਇਸ ਤਰ੍ਹਾਂ ਆਜ਼ਾਦ ਬੜੇ ਸੀ ਵਕਤ ਪਾਰਟੀਆਂ ਛੱਡ ਕੇ ਖਾਸ ਕਰਕੇ ਕਾਂਗਰਸ ਨੂੰ ਛੱਡ ਕੇ ਉਹਨਾਂ ਨੇ ਚੋਣਾਂ ਲੜੀਆਂ ਤੇ ਉਹ ਜਿੱਤੇ ਵੀ ਹੈ ਮੌਜੂਦਾ ਐਮਸੀ ਵੀ ਨੇ ਉਹ ਸਪੋਰਟ ਉਹ ਸਾਰੇ ਸਪੋਰਟ ਚ ਲੱਗੇ ਸੀ ਸ਼੍ਰੋਮਣੀ ਕਾਲੀ ਦਲ ਦੀ ਤੇ ਇਹ ਇਸ ਦਾ ਸ਼੍ਰੋਮਣੀ ਕਾਲੀ ਦਲ ਨੂੰ ਬੈਨੀਫਿਟ ਵੀ ਮਿਲ ਸਕਦਾ ਹੈ ਕੁੱਲ ਮਿਲਾ ਕੇ ਮੈਂ ਗੱਲ ਕਰਾਂ ਜੇ ਕਾਂਗਰਸ ਹੈ ਬੀਜੇਪੀ ਹੈ ਤੇ ਕਾਂਗਰਸ ਤੇ ਬੀਜੇਪੀ ਦੀ ਗੱਲ ਕਰੀਏ ਤੇ ਬੀਜੇਪੀ ਦਾ ਜਿੱਤਣਾ ਮੈਂ ਦੱਸਦਾ ਤਾਂ ਥੋੜਾ ਗ੍ਰਾਫ ਵਧਿਆ ਹੈ ਲੇਕਿਨ ਆਪਾਂ ਉਹਨੂੰ ਨੇਪ ਟੂ ਨੇਪ ਕੰਪੀਟੀਸ਼ਨ ਚ ਨਹੀਂ ਮੰਨ ਸਕਦੇ ਇਸੇ ਤਰ੍ਹਾਂ ਕਾਂਗਰਸ ਦੀ ਗੱਲ ਕਰੀਏ ਕਾਂਗਰਸ ਦੇ ਤੁਸੀਂ ਦੇਖਿਆ ਕਈ ਵਿਵਾਦਿਤ ਬਿਆਨ ਨੇ ਰਾਜਾ ਵੜੀ ਮੁਰਾਦੇ ਜਿਹੜੇ ਸਾਹਮਣੇ ਆਏ ਕਈ ਚਰਚਾ ਚੱਲੀ ਕਈ ਵੀਡੀਓ ਵਾਇਰਲ ਹੋਈਆਂ ਕਈ ਵੱਡੇ ਵੱਡੇ ਐਲ ਪਿਸ਼ਸ ਲੱਗੇ ਟਵੀਟਸ ਹੋਈਆਂ ਹੈਨਾ ਹਾਲਾਂਕਿ ਬਚਾਅ ਕਰਦੇ ਹੋਏ ਕਈ ਜਗ੍ਹਾ ਤੇ ਅਨ ਅ ਕੁਝ ਰਾਜਾਂ ਵਰਿੰਗ ਨੇ ਮਾਪੀ ਵੀ ਮੰਗਣੀ ਪਈ ਉਹਨਾਂ ਨੂੰ ਹੈ ਨਾ ਤੇ ਉਸ ਚੀਜ਼ ਦਾ ਇੰਪੈਕਟ ਕਾਂਗਰਸ ਨੂੰ ਮਿਲ ਸਕਦਾ ਹੈ ਉਸ ਚੀਜ਼ ਦਾ ਸੈਟ ਬੈਕ ਜਿਹੜਾ ਕਾਂਗਰਸ ਨੂੰ ਮਿਲ ਸਕਦਾ ਹੈ ਇਸ ਕਰਕੇ ਮੈਨੂੰ ਜੋ ਲੱਗਦਾ ਹੈ ਕਿ ਕਾਂਗਰਸ ਜਿਹੜੀ ਹੈ ਇਸ ਕੰਪੀਟੀਸ਼ਨ ਜਿਹੜਾ ਥੋੜਾ ਪਿੱਛੇ ਹੈ ਬੀਜੇਪੀ ਤੇ ਕਾਂਗਰਸ ਲੇਕਿਨ ਮਤਲਬ ਬੀਜੇਪੀ ਦਾ ਲੱਕ ਪੁਆਇੰਟ ਆ ਰਿਹਾ ਕਿ ਗਰਾਫ ਵਧਿਆ ਮਤਲਬ ਆਪਾਂ ਜਿਹੜੀਆਂ ਪੰਜ ਪਾਰਟੀਆਂ ਚੱਲ ਰਹੀਆਂ ਨੇ ਉਹਦੇ ਵਿੱਚ ਆਪਾਂ ਇਹ ਲਗਾ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਮੁਕਾਬਲਾ ਤੇ ਉਸ ਤੋਂ ਬਾਅਦ ਬੀਜੇਪੀ ਤੇ ਕਾਂਗਰਸ ਦੇ ਵਿੱਚ ਮੁਕਾਬਲਾ ਹੈ ਤੇ ਜਿਹੜਾ ਮਨਦੀਪ ਸਿੰਘ ਖੜਾ ਹੈ ਆਜ਼ਾਦ ਉਮੀਦਵਾਰ ਵਾਰਿਸ ਪੰਜਾਬ ਤੋਂ ਉਹ ਕਿਤੇ ਨਾ ਕਿਤੇ ਵੋਟਾਂ ਕੱਟਣਗੇ ਇਹਨਾਂ ਸਾਰਿਆਂ ਦੀ ਜਿਆਦਾਤਰ ਇਹ ਇਸ ਤਰ੍ਹਾਂ ਦਾ ਸਮੀਕਰਨ ਬਣਿਆ ਹੋ ਸਕਦਾ ਅਜੀ ਬਿਲਕੁਲ ਇਸ ਤਰ੍ਹਾਂ ਦਾ ਸਮੀਕਰਨ ਜਿਹੜਾ ਉਹ ਦਿਖਾਈ ਦੇ ਰਿਹਾ ਕਿਉਂਕਿ ਜਿਦਾ ਮੈਂ ਪਹਿਲੇ ਵੀ ਜ਼ਿਕਰ ਕੀਤਾ ਕਈ ਕਿਉਂਕਿ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਇਦੇ ਚ ਕਈ ਅਲਿਗੇਸ਼ਨਸ ਲੱਗਦੇ ਨੇ ਹੁਣ ਜਿਸ ਤਰ੍ਹਾਂ ਅੱਜ ਆਪਾਂ ਇੱਕ ਵੀਡੀਓ ਦੇਖਦੇ ਤੇ ਸੀ ਜਿਦੇ ਚ ਕਈ ਕਿਉਂਕਿ ਚਰਚਾਂ ਚ ਅੱਜ ਛੁੱਟਪੁੱਟ ਕਟਨਾਵਾ ਵੀ ਹੋਈ ਆ ਕਈ ਜਗ੍ਹਾ ਬਹਿਸ ਹੋਈ ਕਈ ਵੀਡੀਓ ਤੁਸੀਂ ਦੇਖਿਆ ਹੋਣਗੀਆਂ ਜਿਦੇ ਚ ਸ਼੍ਰੋਮਣੀ ਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਸੁਖਵਿੰਦਰ ਗਰੋਹਣਾ ਦੀ ਬੇਟੀ ਕਿਥੇ ਕਹਿ ਰਹੀ ਸੀ ਕਿ ਪੁਲਿਸ ਨੇ ਦਬ ਸਾਡੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਾਰੀਆਂ ਗੱਡੀਆਂ ਲਗਾ ਕੇ ਸਾਡਾ ਬੂਥ ਜਿਹੜਾ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਜਿਹੜੇ ਨੇਟਵਰਕ ਦੇ ਐਸਐਸਪੀ ਉਹਨਾਂ ਦਾ ਜਿਹੜਾ ਕਹਿਣਾ ਸੀ ਕਿ ਇਲਾਕਾ ਨੂੰ ਕੋਈ ਨਹੀਂ ਹੈ हां ਜਿਹੜੇ ਪਿਛਲੇ ਐਸਐਸਪੀ ਉਹ ਮੌਤਲ ਹੋਏ ਉਹਦਾ ਦੇਖੋ ਉਸ ਚੀਜ਼ ਦਾ ਫਾਇਦਾ ਕੀ ਪਿਆ ਕਿ ਜਿਹੜੇ ਚੋਣ ਕਮਿਸ਼ਨ ਜਿਹੜਾ ਸਖਤ ਹੋਇਆ ਸੀ ਕਈ ਵੱਡੇ ਐਕਸ਼ਨ ਲਿੱਤੇ ਐਸਐਸਪੀ ਮੌਤਲ ਹੋਏ ਡਾਕਟਰ ਰਵਿਉਤ ਗਰੇਵਾਲ ਦੋ ਡੀਐਸਪੀਾਂ ਨੇ ਤਬਾਦਲੇ ਕੀਤੇ ਚੋਣ ਕਮਿਸ਼ਨ ਨੇ ਇੱਕ ਐਸਐਚਓ ਦਾ ਤਬਾਦਲਾ ਕੀਤਾ ਚੋਣ ਕਮਿਸ਼ਨ ਨੇ ਉਸ ਐਕਸ਼ਨ ਦਾ ਫਾਇਦਾ ਇਹ ਮਿਲਿਆ ਕਿ ਚੋਣਾਂ ਜਿਹੜੀਆਂ ਨੇ ਸ਼ਾਂਤੀ ਮੇਂ ਟੰਗਣਾ ਹਜੇ ਤੱਕ ਨਿਬੜਗੀਆਂ ਕਿਥੇ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ ਕੋਈ ਖੋਨੀ ਚੜਪ ਨਹੀਂ ਹੋਈ ਇਸ ਤਰ੍ਹਾਂ ਕੋਈ ਘਟਨਾ ਨਹੀਂ ਵਾਪਰੀ ਉਹ ਐਕਸ਼ਨ ਮਿਲਿਆ ਉਹਦੇ ਪੂਰੀ ਸ਼ਕਤੀ ਦਿਖਾਈ ਗਈ ਹਾਰਿਕ ਸੈਂਟਰ ਦੇ ਉੱਪਰ ਜਿਹੜੇ ਨੇ ਪੁਲਿਸ ਗਸ਼ਤ ਲੱਗੀ ਰਹੀ ਇਹਦੇ ਨਾਲ ਜਿਹੜੇ ਜ਼ਿਲ੍ਹਾ ਚੋਣ ਅਧਿਕਾਰੀ ਕਮ ਡੀਸੀ ਨੇ ਰਾਹੁਲ ਇਹਦੇ ਨਾਲ ਐਸਐਸਪੀ ਕਿਸ਼ਿੰਦਰ ਲਾਹਾ ਖੁਦ ਜਿਹੜੇ ਨੇ ਗਰਾਊਂਡ ਤੇ ਆ ਕੰਮ ਕਰਦੇ ਹੋਏ ਦਿਖਾਈ ਦਿੱਤੇ ਜਿੱਤਾ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਹੈ ਕਿ ਬਿਲਕੁਲ ਸ਼ਾਂਮੇ ਟੰਗਣਾ ਚੋਣਾਂ ਨਿਭੜੀਆਂ ਨੇ ਹੁਣ ਆਪਾਂ ਗੱਲ ਆਈਏ ਪਰਸੈਂਟੇਜ ਦੀ ਸਭ ਤੋਂ ਵੱਡੀ ਗੱਲ ਇਹ ਵੀ ਆਂਦੀ ਹੈ ਕਿ ਵੋਟਿੰਗ ਪਰਸੈਂਟੇਜ

بوتان کے بار پولنگ دے بار سی. لیکن تصویر کی پولنگ دے بار سی. لیکن اندر پولنگ نظر آ تھے تھی سویرے لائن لگی ہوئی کرتے کرتے مجھے لگتا ہے کہ عموماً جڑی ہے پولنگ اس ہلکے کی جڑی ہے نہیں ہوئے گی جڑا نتیجہ چودہ نومبر آنے ਹੌਲੀ ਹੌਲੀ ਜਿੱਥੇ ਜਿੱਥੇ ਵਾਈਡ ਅਪ ਹੋ ਰੇ ਨੇ ਪੋਲਿੰਗ ਬੂਥਾ ਤੋਂ ਉਥੋਂ ਦੇ ਜਿਹੜੀ ਵੀਐਮ ਮਸ਼ੀਨਸ ਨੇ ਸਟ੍ਰੋਂਗ ਰੂਮ ਵਾਲੇ ਲਜਾਇਆ ਜਾ ਰਿਹਾ ਪਾਰਿਸ ਕਚਾ ਦੇ ਵਿੱਚ ਹ ਹੁਣ ਜਿਹੜਾ 2 ਨਵੰਬਰ ਨੂੰ ਦੇਖਣਾ ਹੋਏਗਾ ਕਿ ਇਥੋਂ ਦੇ ਲੋਕਾਂ ਨੇ ਕਿਸ ਦੀ ਕਿਸ ਉਮੀਦਵਾਰ ਦੀ ਕਿਸਦੇ ਉੱਪਰ ਮੋਰ ਲਗਾਈ ਹੈ ਤੇ ਦੂਸਰੇ ਪਾਸੇ ਕੋਲ ਪ੍ਰਿੰਸ ਜਿਹੜਾ ਆਪਾਂ ਗੱਲ ਕਰੀਏ ਜਿੱਥੇ ਮੈਂ ਗੱਲਾਂ ਜ਼ਿਕਰ ਕੀਤਾ ਕਿ ਪੰਜ ਪਾਰਟੀਆਂ ਨੂੰ ਆਪਾਂ ਪਹਿਲੇ ਮੁਕਾਬਲੇ ਚ ਮੰਦੇ ਸੀ ਠੀਕ ਹੈ ਤੇ ਲੇਕਿਨ ਹੁਣ ਹੌਲੀ ਹੌਲੀ ਉਹ ਚੀਜ਼ਾਂ ਕਿਥੇ ਨਾ ਕਿਥੇ ਘਟਦੀਆਂ ਨਜ਼ਰ ਆਈਆਂ ਤੇ ہاں کلیئر ہوں سے لگا کہ نہیں تین پارٹیاں مقابلے دا جڑا فیصلہ کہ جنتہ نے گراؤنڈ جو لگا وہ چیزاں درشک تک دکھایا پہنچایا بہت ضروریاں سے کیونکہ درشک بھی کیونکہ اج کل جیسے سوشل میڈیا کا بھی بہت زمانہ ہے لوگ جہاں نے خود بھی از کرتے ہیں لیکن مولی حولی جی آپ پورانے سمے ਕੁਝ ਸਾਥਲੇ ਚਲ ਜਾਈਏ ਤਾਂ ਹੁਣ ਦੇ ਮੁਕਾਬਲੇ ਜਿਹੜੀ ਐਸੀ ਚੋਣਾਂ ਹੋਈਆਂ ਨੇ ਕਿਥੇ ਕਿਥੇ ਵੋਟਰ ਸਾਈਲੈਂਟ ਹੁੰਦੇ ਜਾ ਰਹੇ ਨੇ ਦੇਖਿਆ ਆਪਾਂ ਗਰਾਉਂਡੇ ਕਿ ਲੋਕ ਪਹਿਲਾਂ ਜਦੋਂ ਹੁੰਦਾ ਸੀ ਮੁਕਾਬਲਾ ਸਿਰਫ ਦੋ ਪਾਰਟੀਆਂ 'ਚ ਹੁੰਦਾ ਸੀ ਕਾਂਗਰਸ ਹੀ ਆ ਅਕਾਲੀ ਦਲ ਦੇ ਵਿੱਚ ਹੁਣ ਪੰਜ ਪਾਰਟੀਆਂ ਦੇ ਵਿੱਚ ਮੁਕਾਬਲਾ ਹੋਣ ਲੱਗ ਗਿਆ ਤੇ ਹੁਣ ਲੋਕ ਵੀ ਸਮਝਦਾਰ ਹੋ ਗਏ ਕਿ ਜੇ ਅਸੀਂ ਇੱਕ ਦਾ ਨਾਮ ਲਵਾਵਾਂਗੇ ਤਾਂ ਚਾਰਾਂ ਦੇ ਖਿਲਾਫ ਜਾਣੇ ਆ ਜੇ ਕਿ ਕਿਸੇ ਦਾ ਨਾਮ ਲੈ ਤਾਂ ਵੀ ਚਾਰ ਦੇ ਖਿਲਾਫ ਜਾਣੇ ਪਹਿਲਾ ਕੀ ਹੁੰਦਾ ਸੀ ਇੱਕ ਦੇ ਹੋ ਗਏ ਕਿ ਹਾਂ ਵੀ ਕਾਂਗਰਸ ਕੀ ਨੂੰ ਪਾਣੀ ਦਾ ਇਕੱਲੀ ਇਕੱਲੀ ਉਧਰ ਆ ਤੇ ਅਸੀਂ ਇਕੱਲੀ ਆ ਤੇ ਕਾਂਗਰਸ ਹੀ ਉਧਰ ਆ ਹੁਣ ਇਸ ਕਰਕੇ ਵੀ ਥੋੜੇ ਲੋਕ ਹੁਣ ਘਬਰਾਣ ਲੱਗੇ ਕਿ ਚਾਰ ਬੰਦੇ ਥੋੜਾ ਨਾ ਆਪਣੇ ਖਿਲਾਫ ਕਰ ਲੈਣੇ ਜੇ ਇੱਕ ਦੇ ਬਾਅਦ ਸਾਹ ਤਾਈ ਕਿ ਸਭ ਕੋਈ ਬੋਲ ਕੇ ਬਿਲਕੁਲ ਉਹੀ ਸਾਇਲੈਂਟ ਵੋਟ ਹੈ ਤੇਈ ਵਾਰੀ ਉਹ ਸਿਨੈਰੀਓ ਵੀ ਬਦਲ ਦਿੰਦੀ ਹੈ ਤੇ ਹੁਣ ਜਿਹੜਾ ਆਲ ਜਾਂ ਤਾਂ ਅੱਜ ਗੱਲ ਕਰੀਏ ਤੇ ਅੱਜ ਆਪਾਂ ਕਈ ਪੋਲਿੰਗ ਬੂਥ ਦੇਖੇ ਪੋਲਿੰਗ ਬੂਥ ਕਈ ਖਾਲੀ ਗਏ ਸੀ ٹھیک ہے کئی بالکل بوتھ اس طرح جگہ پارٹی ایک جگہ سے شروع اکالی دل کے پریچ اشارہ کرتے ہیں لیکن اشارہ کدھر گیا رزلٹ کی آیا چودہ نومبر ہو جائے گا ਬਿਲਕੁਲ ਸੋ ਅ ਇਸੇ ਗੱਲ ਨੂੰ ਅੱਜ ਇੱਥੇ ਖਤਮ ਕਰਦੇ ਆ ਕੱਲ ਨੂੰ ਆਪਾਂ ਫੇਰ ਲੋਕਾਂ ਨੂੰ ਮਿਲਗੇ ਕੱਲੀ-ਕੱਲੀ ਪਾਰਟੀ ਦੇ ਸਮੀਕਰਨ ਬਾਰੇ ਦੱਸਾਂਗੇ ਕਿ ਕਿਹੜੀ ਪਾਰਟੀ ਕਿਉਂ ਜਿੱਤ ਸਕਦੀ ਹੈ ਤੇ ਕਿਉਂ ਹਾਰ ਸਕਦੀ ਹੈ ਸੋ ਅੱਜ ਦੇ ਦਿਨ ਦੇ ਲਈ ਅਸੀਂ ਦਰਸ਼ਕਾਂ ਨੂੰ ਅੱਜ ਦੱਸਿਆ ਕਿ ਅੱਜ ਦਾ ਦਿਨ ਕਿਵੇਂ ਲੰਘਿਆ ਤੇ ਜਦੋਂ ਪਹਿਲੇ ਦਿਨ ਤੋਂ ਪ੍ਰਚਾਰ ਸ਼ੁਰੂ ਲੈ ਕੇ ਹੁਣ ਤੱਕ ਦਾ ਪ੍ਰਚਾਰ ਕਿਵੇਂ ਰਿਹਾ ਕਿਉਂਕਿ ਅਸੀਂ ਅ ਜਿੰਨੀ ਦੇਰ ਤੱਕ ਲੋਕ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਨਹੀਂ ਕਰ ਲਿਆ ਉਦੋਂ ਤੱਕ ਅਸੀਂ ਵੀ ਕੋਈ ਦਾਵਾ ਨਹੀਂ ਕਰ ਸਕਦੇ ਹੁਣ ਕੀ ਗੱਲ ਆ ਹੁਣ ਇਹ ਹੈ ਕਿ ਹੁਣ ਲੋਕਾਂ ਨੇ ਈਵੀਐਮ ਚ ਆਪਣੇ ਆਪਣੇ ਉਮੀਦਵਾਰ ਦੀ ਕਿਸਮਤ ਜਿਹੜੀ ਆ ਬੰਦ ਕਰ ਦਿੱਤੀ ਹੈ ਹੁਣ ਅਸੀਂ ਵੀ ਖੁੱਲ ਕੇ ਸਹੀ ਢੰਗ ਦੇ ਨਾਲ ਸੋਚ ਸਕਦੇ ਆ ਕਿ ਕੀ ਐਨਲਾਈਜ਼ ਕੀਤਾ ਜਾ ਸਕਦਾ ਕੀ ਨਹੀਂ ਕੀਤਾ ਜਾ ਸਕਦਾ ਖੈਰ ਅੱਜ ਦੇ ਲਈ ਇਨਾ ਹੀ ਮਨੀਸੀਪਲ ਬੋਲ ਬੋ ਤੁਹਾਡਾ ਧੰਨਵਾਦ ਕਿ ਤੁਸੀਂ ਸਾਰੀ ਜਾਣਕਾਰੀ ਦਿੱਤੀ ਤੇ ਅਸੀਂ ਦਰਸ਼ਕਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਵੀ ਕਮੈਂਟ ਕਰਕੇ ਜਰੂਰ ਆਪਣੀ ਰਾਏ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਕਿ ਇਸ ਵਾਰ ਤਰ੍ਹਾਂ ਤਰ੍ਹਾਂ ਦੇ ਵਿੱਚ ਮੁਕਾਬਲਾ ਅਕਾਲੀ ਵਨਾਮ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਬਨਾਮ ਕਾਂਗਰਸ ਜਾਂ ਭਾਜਪਾ ਜਾਂ ਫਿਰ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਹੋ ਸਕਦਾ ਹੈ ਬਾਕੀ ਜੁੜੇ ਰਹੋ ਹਰ ਅਪਡੇਟ ਦੇ ਲਈ ਪੰਜਾਬ ਤੱਕ ਦੇ ਨਾਲ